ਆ ਬੱਸ ਸਟੈਂਡ ਤੋਂ ਇੱਥੇ ਤੱਕ ਪਹੁੰਚਣ ਨੂੰ ਪੌਣਾ ਘੰਟਾ, ਭਾਰਤ ਨਗਰ ਚੌਂਕ ਤੱਕ।
ਅੱਛਾ, ਬੱਸ ਸਟੈਂਡ ਤੋਂ ਇੱਥੇ ਤੱਕ ਪਹੁੰਚੇ ਨੂੰ ਪ-
ਪੌ- ਪੌਣਾ ਘੰਟਾ ਹੋ ਗਿਆ ਜੀ।
ਰੋਡ ਸ਼ੋਅ ਆਊਗਾ ਆਪਣਾ, ਡੀਸੀ ਦਫ਼ਤਰ ਆਣਗੇ, ਡੀਸੀ ਦਫ਼ਤਰ ਕਾਗਜ਼ ਫਿਲ ਕਰਕੇ ਫੇਰ ਉਹ ਤੋਂ ਬਾਅਦ ਹੋਊਗਾ ਜੀ।
ਡੇਢ ਘੰਟੇ ਤੋਂ ਫਸੇ ਹੋ?
ਹਾਂਜੀ ਹਾਂਜੀ।
ਕਿੱਥੋਂ ਲੱਗਿਆ ਹੋਇਆ ਜਾਮ?
ਇਹ ਸਰ ਪਿੱਛੋਂ ਲੱਗਿਆ ਹੋਇਆ ਆਪਣਾ ਮਾਡਲ ਟਾਊਨ ਤੋਂ ਵੀ ਪਿੱਛੇ ਤੋਂ।
ਕਹਿਣਾ ਚਾਹੀਦਾ ਪਬਲਿਕ ਖਰਾਬ ਕਰ ਰਹੇ, ਆਫਿਸ ਜਾਣਾ ਹੈ, ਕੰਮ ਹੈ ਸਾਡੇ, ਸਾਰੇ ਕੰਮ ਰੁਕੇ ਹੋਏ ਸਾਡੇ।
ਆਪਾਂ ਵਾਪਸ ਚੱਲ ਜੀਏ, ਆਪਾਂ ਅੱਗੇ ਜਾਣਾ ਸੀਗਾ, ਹੁਣ ਵਾਪਸ ਚੱਲ ਜੀਏ ਜਰਾ ਆ ਕਰ ਦਿਓ।
ਸਰ, ਅਸੀਂ ਤੇ ਆਏ ਬੜੀ ਦੂਰ ਤੋਂ ਆ, ਅਸੀਂ ਬੜੀ ਦੂਰ ਤੋਂ ਆਏ ਆ, ਹਰੀਕੇ ਜਾਣਾ ਹੈ ਤੇ ਸਾਨੂੰ ਤੇ ਰਾਹ ਦਾ ਨਹੀਂ ਪਤਾ ਹੈਗਾ।
ਪ੍ਰਸ਼ਾਸਨ ਵੱਲੋਂ ਕੰਟਰੋਲ ਜਰਾ ਘੱਟ ਹੋ ਰਿਹਾ, ਮੈਂ ਦੇਖ ਰਿਹਾ।
ਦਿੱਤਾ ਗਿਆ ਸੀਗਾ ਐਂਬੂਲੈਂਸ ਐਮਰਜੈਂਸੀ ਸੁਵਿਧਾਵਾਂ ਨੂੰ ਵੀ ਕੋਈ ਇਹ ਜਿਹੜਾ ਰੂਟ ਡਾਇਵਰਟ ਰਹੂਗਾ ਪੂਰੇ ਤਰ੍ਹਾਂ?
ਨਹੀਂ, ਵੈਸੇ ਕੋਈ ਨੋਟੀਫਿਕੇਸ਼ਨ ਤਾਂ ਦਿੱਤਾ ਨਹੀਂ ਸੀਗਾ ਇਹਨਾਂ ਨੇ ਕੋਈ ਨਾ।
ਇਹ ਬਾਰੇ ਪਤਾ ਨਹੀਂ ਜੀ, ਪਤਾ ਹੁਣ ਅੱਜ ਕੱਲ ਹਰ ਦੇ ਹਰ ਕੋਲੇ ਮੋਬਾਈਲ ਆ, ਫੇਸਬੁੱਕ ਤੇ ਦਬਾ ਸਪੈਸ਼ਲ ਪਾਇਆ ਜੀ। ਹਾਂ, ਇਹਦੇ ਵਿੱਚ ਹੁਣ ਨਹੀਂ ਦੇਖਦੇ, ਹੁਣ ਇਹਨਾਂ ਦੀ ਮਰਜ਼ੀ ਹੈ ਜੀ, ਆਪਾਂ ਕੀ ਕਹਿ ਸਕਦੇ।
ਕੀ ਮੈਸੇਜ ਐਮਰਜੈਂਸੀ ਆ ਹੁਣ ਇਸ ਟਾਈਮ?
ਐਮਰਜੈਂਸੀ ਨਹੀਂ ਫਿਲਹਾਲ ਕੋਈ ਐਮਰਜੈਂਸੀ, ਗਾਹਾਂ ਕਿੱਥੇ ਵੇਸ ਤੇ ਜਾਣਾ ਅਸੀਂ, ਕਿੱਥੇ ਉੱਥੇ ਵੀ ਗੱਡੀ ਖਾਣ, ਸਾਰਾ ਏਰੀਆ ਖਾਲੀ ਆ ਉਹ, ਠੀਕ ਹੈ ਨਾ, ਗੱਡੀ ਪਹੁੰਚਣੀ ਚਾਹੀਦੀ ਹੈ ਟਾਈਮ ਨਾਲ ਵਾਪਸ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana ਭਾਰਤ ਨਗਰ ਚੌਕ ਦੇ ਵਿੱਚ, ਜਿੱਥੇ ਦੱਸਦੇ ਕਿ Ludhiana ਡੀਸੀ ਦਫ਼ਤਰ ਦੇ ਵਿੱਚ ਅੱਜ ਨਾਮਕਰਨ ਪੱਤਰ ਜਿਹੜਾ ਭਰਨ ਵਾਸਤੇ ਰਾਜ ਸਭਾ ਮੈਂਬਰ ਤੇ ਜਿਮਨੀ ਚੋਣਾਂ ਤੋਂ ਖੜੇ ਹਲਕਾ ਵੈਸਟ ਤੋਂ ਜਿਹੜੇ Sanjeev Arora ਜੀ ਨੇ, ਉਹਨਾਂ ਵੱਲੋਂ ਜਿਹੜਾ ਅੱਜ ਨਾਮਕਰਨ ਪੱਤਰ ਜਿਹੜਾ ਭਰਿਆ ਜਾਊਗਾ। ਸੋ ਦੱਸ ਦਈਏ ਕਿ ਉਸ ਤੋਂ ਲੈ ਕੇ ਜਿਹੜਾ ਅੱਜ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਜਿਹੜੇ ਉਹ ਖੁਦ ਵੀ ਅੱਜ ਲੁਧਿਆਣੇ ਹੋਣਗੇ ਤੇ ਉਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਰੂਟ ਨੂੰ ਜਿਹੜਾ ਡਾਇਵਰਟ ਕੀਤਾ ਗਿਆ। ਤਾਂ ਤਸਵੀਰਾਂ ਲੁਧਿਆਣੇ ਤੋਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਰੂਟ ਨੂੰ ਕਿਸ ਤਰੀਕੇ ਡਾਇਵਰਟ ਕੀਤਾ ਹੋਇਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ Sanjeev Arora ਅੱਜ ਭਰਨਗੇ ਜਿਹੜੇ ਨਾਮਕਰਨ ਪੱਤਰ, ਜਿਹੜਾ ਅੱਜ ਨੋਮੀਨੇਸ਼ਨ ਪੱਤਰ ਜਿਹੜਾ ਉਹਨਾਂ ਵੱਲੋਂ ਭਰਿਆ ਜਾਊਗਾ। ਤੇ ਇੱਕ ਪਾਸੇ ਦੇਖ ਸਕਦੇ ਹੋ ਕਿ ਐਂਬੂਲੈਂਸ ਜਿਹੜੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹ ਵੀ ਮੇਨ ਜਾਮ ਦੇ ਵਿੱਚ ਫਸੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਗਰਾਉਂ ਪੁਲ ਤੋਂ ਸਿੱਧੇ ਤੌਰ ਤੇ ਜਿਹੜਾ ਆ ਰਹੇ ਲੋਕ ਨੇ ਭਾਰਤ ਨਗਰ ਚੌਕ ਤੋਂ, ਉਹਨਾਂ ਦਾ ਜਿਹੜਾ ਰੂਟ ਹੈ ਉਹ ਡਾਇਵਰਟ ਕੀਤਾ ਹੋਇਆ ਹੈ, ਕਿਉਂਕਿ ਇੱਕ ਪਾਸੇ ਬੱਸ ਸਟੈਂਡ ਤੋਂ ਆਉਣ ਵਾਲੇ ਲੋਕਾਂ ਲਈ ਵੀ ਜਿਹੜਾ ਰੂਟ ਹੈ ਉਹ ਡਾਇਵਰਟ ਕੀਤਾ ਹੈ। ਤਾਂ ਦੇਖ ਸਕਦੇ ਹੋ ਕਿ ਕਾਫੀ ਭਾਰੀ ਲੰਬਾ ਜਾਮ ਜਿਹੜਾ ਲੱਗਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਕੁਝ ਦੇਰ ਦੇ ਵਿੱਚ ਹੀ ਜਿਹੜਾ Ludhiana ਦੇ ਵਿੱਚ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੇ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਉਹ ਖੁਦ ਵੀ ਜਿਹੜਾ Ludhiana ਦੇ ਵਿੱਚ ਹੋਣਗੇ। ਪਰ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਐਮਰਜੈਂਸੀ ਸੁਵਿਧਾਵਾਂ ਜਿਹੜੀਆਂ ਨੇ ਉਹ ਕੋਈ ਵੀ ਨਹੀਂ ਦਿੱਤੀਆਂ ਹੋਈਆਂ, ਕਿਉਂਕਿ ਕਿਤੇ ਨਾ ਕਿਤੇ ਇੱਕ ਪਾਸੇ ਟ੍ਰੈਫਿਕ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਤੇ ਦੂਜੇ ਪਾਸੇ ਰੂਟ ਡਾਇਵਰਟ ਹੈ ਤੇ ਤੀਜੇ ਪਾਸੇ ਆ ਤਸਵੀਰਾਂ ਦੇਖ ਸਕਦੇ ਹੋ ਐਂਬੂਲੈਂਸ ਐਮਰਜੈਂਸੀ ਜਿਹੜੀਆਂ ਉਹ ਬੱਤੀਆਂ ਜਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਫਸੇ ਹੋਏ ਨੇ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਰੋਡ ਤੇ ਫਸੇ ਨੂੰ?
ਤਕਰੀਬਨ ਦਸ ਮਿੰਟ ਤਾਂ ਹੋ ਹੀ ਗਏ, ਉਹ ਪਿੱਛੋਂ ਲੈ ਕੇ ਜਾਮ ਆ।
ਪਿੱਛੋਂ ਲੈ ਕੇ ਜਾਮ ਨਜ਼ਰ ਆ ਰਿਹਾ?
ਹਾਂਜੀ।
ਕੋਈ ਕਢਾ ਨਹੀਂ ਰਿਹਾ ਜਾਮ?
ਨਾ, ਕੋਈ ਜਾਮ ਤੁਹਾਡੇ ਸਾਹਮਣੇ, ਕੋਈ ਗੱਡੀ ਨਹੀਂ ਪਾਸੇ ਕਰ ਰਿਹਾ ਕੋਈ।
ਤੇ ਇੱਥੇ ਖੜੇ ਹੋ, ਇੱਥੇ ਕਿੰਨੀ ਦੇਰ ਹੋ ਗਈ ਖੜੇ ਨੂੰ?
ਤਕਰੀਬਨ ਹੋ ਹੀ ਗਏ ਸੱਤ, ਮਤਲਬ ਸੱਤ ਮਿੰਟ ਤਾਂ ਇੱਥੇ ਹੀ ਹੋ ਗਏ ਸਾਨੂੰ। ਉਹ ਦੇਖੋ ਉੱਥੋਂ ਲੈ ਕੇ ਜੇ ਪਿੱਛੋਂ ਜਾਮ ਆ ਰਿਹਾ ਵਾ ਸਾਰਾ।
ਤੇ ਕੋਈ ਨੋਟੀਫਿਕੇਸ਼ਨ ਦਿੱਤਾ ਗਿਆ ਸੀਗਾ ਐਂਬੂਲੈਂਸ ਐਮਰਜੈਂਸੀ ਸੁਵਿਧਾਵਾਂ ਨੂੰ ਵੀ ਕੋਈ ਇਹ ਜਿਹੜਾ ਰੂਟ ਡਾਇਵਰਟ ਰਹੂਗਾ ਪੂਰੇ ਤਰ੍ਹਾਂ?
ਨਹੀਂ, ਵੈਸੇ ਕੋਈ ਨੋਟੀਫਿਕੇਸ਼ਨ ਤਾਂ ਦਿੱਤਾ ਨਹੀਂ ਸੀਗਾ ਇਹਨਾਂ ਨੇ ਕੋਈ। ਨਾ।
ਐਮਰਜੈਂਸੀ ਆ ਹੁਣ ਇਸ ਟਾਈਮ?
ਐਮਰਜੈਂਸੀ ਨਹੀਂ ਫਿਲਹਾਲ ਕੋਈ ਐਮਰਜੈਂਸੀ, ਗਾਹਾਂ ਕਿੱਥੇ ਵੇਸ ਤੇ ਜਾਣਾ ਅਸੀਂ ਕਿੱਥੇ, ਉੱਥੇ ਵੀ ਗੱਡੀ ਖਾਣ, ਸਾਰਾ ਏਰੀਆ ਖਾਲੀ ਆ ਉਹ। ਠੀਕ ਹੈ ਨਾ, ਗੱਡੀ ਪਹੁੰਚਣੀ ਚਾਹੀਦੀ ਹੈ ਟਾਈਮ ਨਾਲ ਵਾਪਸ।
ਬਿਲਕੁਲ, ਸੋ ਦੱਸਦੇ ਐਮਰਜੈਂਸੀ ਦੇ ਜਿਹੜੇ ਡਰਾਈਵਰ ਸੀਗੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਐਂਬੂਲੈਂਸ ਡਰਾਈਵਰ। ਤਾਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਰੂਟ ਨੂੰ ਜਿਹੜਾ ਕਿਸ ਤਰੀਕੇ ਡਾਈਵਰਟ ਕੀਤਾ ਹੋਇਆ, ਕਿਉਂਕਿ ਇੱਕ ਪਾਸੇ ਅਗਰ ਡੀਸੀ ਦਫ਼ਤਰ ਦੀ ਗੱਲ ਕਰੀਏ ਤੇ ਦੇਖ ਸਕਦੇ ਹੋ ਕਿ ਡੀਸੀ ਦਫ਼ਤਰ ਵੱਲ ਨੂੰ ਜਾਣ ਵਾਲੀ ਪੂਰੀ ਸੜਕ ਜਿਹੜੀ ਹੈ ਉਹ ਭਾਰਤ ਨਗਰ ਚੌਕ ਤੋਂ ਜਿਹੜੀ ਪੂਰਨ ਤੌਰ ਤੇ ਜਿਹੜਾ ਉਹ ਬੰਦ ਕੀਤਾ ਹੋਇਆ, ਤਾਂ ਲੋਕਾਂ ਨੂੰ ਕਾਫੀ ਆਉਣ ਜਾਣ ਦੇ ਵਿੱਚ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਤਾਂ ਰੂਟ ਦੀ ਅਗਰ ਜੇਕਰ ਰੂਟ ਦੀ ਗੱਲ ਕਰੀਏ ਤਾਂ ਰੂਟ ਦੱਸ ਦਈਏ ਕਿ ਸਾਬਕਾ ਐਮਐਲਏ ਜਿਹੜਾ ਡੱਬ ਡਾਬਰ ਕੋਠੀ ਤੋਂ ਜਿਹੜਾ ਉਧਰੋਂ ਜਾਣਾ ਵਾ ਤੇ ਉਸ ਤੋਂ ਬਾਅਦ ਖਾਲਸਾ ਕਾਲਜ ਜਿਹੜਾ ਵਾ ਉਧਰੋਂ ਰੂਟ ਨੂੰ ਜਿਹੜਾ Ludhiana ਸ਼ਹਿਰ ਵਾਸੀਆਂ ਨੂੰ ਦਿੱਤਾ ਹੋਇਆ, ਜਿਸ ਨੂੰ ਲੈ ਕੇ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ। ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਰੂਟ ਨੂੰ ਜਿਹੜਾ ਡਾਇਵਰਟ ਕੀਤਾ ਗਿਆ ਹੋਇਆ, ਕਿਉਂਕਿ ਇਹ ਮੇਨ ਗੋਲ ਚੱਕਰ ਹੈ ਜਿਸ ਗੋਲ ਚੱਕਰ ਤੇ ਅਸੀਂ ਮੌਜੂਦ ਹਾਂ। ਤਾਂ ਦੱਸ ਦਈਏ ਕਿ ਜਿਹੜੇ ਭਾਰਤ ਨਗਰ ਚੌਕ ਦੇ ਵਿੱਚ ਲੋਕ ਆ ਰਹੇ ਨੇ, ਜਿਹੜੇ ਬੱਸ ਸਟੈਂਡ ਵੱਲੋਂ ਆ ਰਹੇ ਨੇ ਲੋਕ, ਉਹਨਾਂ ਨੂੰ ਸਿੱਧੇ ਤੌਰ ਤੇ ਫੁਹਾਰੇ ਚੌਕ ਵੱਲ ਨੂੰ ਜਾਣ ਦੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਰਸਤਾ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ। ਤਾਂ ਇੱਕ ਪਾਸੇ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਜਿਹੜੇ ਮੌਜੂਦ ਨੇ, ਤਾਂ ਕੁਝ ਲੋਕ ਵੀ ਜਿਹੜੇ ਉਹ ਵੀ ਮੌਜੂਦ ਨੇ, ਜਿਨ੍ਹਾਂ ਵੱਲੋਂ ਕਾਫੀ ਦੇਰ ਇਹ ਗੱਡੀਆਂ ਜਿਹੜੀਆਂ ਕਾਫੀ ਦੇਰ ਦੀਆਂ ਖੜੀਆਂ ਹੋਈਆਂ ਨੇ। ਸੋ ਗੱਲਬਾਤ ਕਰ ਲੈਣੇ ਆ। ਤੁਸੀਂ ਇੱਥੇ ਖੜੇ ਹੋਏ ਹੋ, ਕਿੰਨੀ ਦੇਰ ਹੋ ਗਈ ਖੜੇ ਨੂੰ?
ਖੜੇ ਨੂੰ ਇੱਕ ਘੰਟਾ ਹੋ ਗਿਆ ਜੀ।
ਅੱਛਾ, ਕਿੱਧਰ ਚੱਲੇ ਹੋ?
ਅਸੀਂ ਇੱਥੇ ਡੀਸੀ ਦਫ਼ਤਰ ਜਾਣਾ ਸੀ, ਉਧਰ ਨੂੰ ਲਾਂਘਾ ਨਹੀਂ ਹੈਗਾ, ਬੰਦ ਕੀਤਾ ਉਧਰੋਂ।
ਡੀਸੀ ਦਫ਼ਤਰ ਕੋਈ ਕੰਮ ਹੈਗਾ?
ਕਾਗਜ਼ ਜਮ੍ਹਾਂ ਹੋਣੇ ਅੱਜ।
ਅੱਛਾ, ਪਰ ਅੱਜ ਤਾਂ ਇਹ ਰੂਟ ਜਿਹੜਾ ਬੰਦ ਕੀਤਾ ਹੋਇਆ, ਰੂਟ ਡਾਇਵਰਟ ਕੀਤਾ ਹੋਇਆ।
ਤੇ ਪਰ ਸਾਨੂੰ ਨਹੀਂ ਸੀ ਨਾ ਪਤਾ ਵੀ ਰੋਡ ਬੰਦ ਕੀਤਾ ਜਾਂ ਨਹੀਂ ਕੀਤਾ। ਦਿੱਕਤ ਆ ਰਹੀ ਬਹੁਤ।
ਅਸੀਂ ਮਹਾਰਾਜ ਉਹਦੇ Sanjeev Arora ਜੀ ਦੇ ਆਏ ਸੀਗੇ।
ਦਿੱਕਤ ਆ ਰਹੀ ਹੈ?
ਦਿੱਕਤ ਤਾਂ ਕੋਈ ਨਹੀਂ ਆ ਰਹੀ, ਵੈਸੇ ਪ੍ਰਸ਼ਾਸਨ ਵੱਲੋਂ ਕੰਟਰੋਲ ਜ਼ਰਾ ਘੱਟ ਹੋ ਰਿਹਾ, ਮੈਂ ਦੇਖ ਰਿਹਾ। ਕਰ ਵੀ ਰਿਹਾ, ਉਹ ਵੀ ਲੱਗੇ ਪਏ ਹੈ, ਪਰ ਜ਼ਰਾ ਟ੍ਰੈਫਿਕ ਜ਼ਿਆਦਾ ਲੁਧਿਆਣੇ ਦੀ ਤਾਂ ਹੈ।
ਟ੍ਰੈਫਿਕ ਤਾਂ ਹੈਗਾ, ਪਰ ਜਿੱਦਾਂ ਕਿ ਇਹ ਮੇਨ ਜਿਹੜੀ ਸੜਕ ਹੈ, ਜੇ ਇਸ ਨੂੰ ਬੰਦ ਕਰ ਦਿੱਤੀ ਜਾਵੇ ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਹੈਗਾ ਕਿ ਕਾਫੀ ਲੰਬਾ ਜਿਹੜਾ ਜਾਮ ਲੱਗ ਜਾਂਦਾ? ਪਿੱਛੇ ਐਂਬੂਲੈਂਸ ਜਿਹੜੀ ਆ ਉਹ ਫਸੀ ਹੋਈ ਨਜ਼ਰ ਆ ਰਹੀ।
ਨਹੀਂ, ਐਂਬੂਲੈਂਸ ਤਾਂ ਲੰਘ ਰਹੀ ਹੈ ਸਰ, ਆ ਲੰਘ ਰਹੀ ਹੈ, ਕੋਈ ਫਸੀ ਨਹੀਂ ਹੈ ਸਰ।
ਉਹਨਾਂ ਵੱਲੋਂ ਖੁਦ ਕਿਹਾ ਤੇ ਪਿੱਛੇ ਜਿਹੜਾ ਕਾਫੀ ਲੰਬਾ ਜਾਮ ਲੱਗਿਆ ਹੋਇਆ ਉਹ ਕਿਸ ਤਰੀਕੇ ਦੇਖਦੇ ਹੋ ਸਰ?
ਨਾ ਨਾ ਦੇਖੋ, ਇਹ ਤਾਂ ਦੇਖੋ ਜਾਮ ਚੱਲ ਹੀ ਰਿਹਾ ਸਰ, ਕੋਈ ਦਿੱਕਤ ਆ ਨਹੀਂ ਰਹੀ, ਚੱਲ ਰਿਹਾ ਜਾਮ, ਰੁਕਿਆ ਤਾਂ ਕੋਈ ਨਹੀਂ ਪਿਆ।
ਬਿਲਕੁਲ, ਦੱਸ ਦਈਏ ਕਿ ਕੁਝ ਲੋਕ ਇਹ ਵੀ ਜਿਹੜਾ ਕਹਿ ਰਹੇ ਨੇ ਕਿ ਜਾਮ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਸੋ ਗੱਲਬਾਤ ਕਰ ਲੈਣੇ ਆ। ਜੀ, ਕੀ ਕਹਿ ਰਹੇ ਹੋ?
ਅਗਲੇ ਪਾਸੇ ਜਾਣ ਨਹੀਂ ਦੇਣ ਦੇ।
ਹਾਂ, ਤੁਹਾਨੂੰ ਪਤਾ ਨਹੀਂ ਸੀਗਾ?
ਨਹੀਂ
ਸਰ, ਸਾਨੂੰ। ਅੱਛਾ, ਹੁਣ ਰੂਟ ਡਾਇਵਰਟ ਕਰ ਰਹੇ ਨੇ, ਤੁਹਾਨੂੰ ਦੱਸ ਰਹੇ ਨੇ ਰਸਤਾ ਇੱਧਰ ਜਾਣਾ ਵਾ ਤੇ
ਸਰ ਅਸੀਂ ਤੇ ਆਏ ਬੜੀ ਦੂਰ ਤੋਂ ਆ ਜੀ, ਅਸੀਂ ਬੜੀ ਦੂਰ ਤੋਂ ਆਏ ਆ, ਹਰੀਕੇ ਜਾਣਾ ਹੈ ਤੇ ਸਾਨੂੰ ਤੇ ਰਾਹ ਦਾ ਨਹੀਂ ਪਤਾ ਹੈਗਾ।
ਅੱਛਾ।
ਤੇ ਹੁਣ ਅਸੀਂ ਕਿੱਧਰ ਨੂੰ ਨਿਕਲਾਂਗੇ ਫਿਰ ਜੇ ਪਹਿਲਾਂ ਹੈ?
ਦਿੱਕਤ ਆ ਰਹੀ ਹੈ?
ਦਿੱਕਤ ਆ ਰਹੀ ਬਹੁਤ ਜ਼ਿਆਦੀ।
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ ਤੁਹਾਡੇ ਨਾਲ। ਦੇਖ ਸਕਦੇ ਹੋ ਕਿ ਭਾਰਤ ਨਗਰ ਚੌਕ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਜਿਹੜਾ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜਿਹੜੀ ਐਮਰਜੈਂਸੀ ਸੁਵਿਧਾਵਾਂ ਨੇ, ਗੱਡੀਆਂ ਨੇ, ਉਹਨਾਂ ਨੂੰ ਕਢਾਉਣ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪਿੱਛੇ ਕਾਫੀ ਭਾਰੀ ਲੰਬਾ ਜਾਮ ਜਿਹੜਾ ਹੈ ਬੱਸ ਸਟੈਂਡ ਵੱਲੋਂ ਜਿਹੜੇ ਲੋਕ ਨੇ ਉਹ ਜਿਹੜੇ ਇੱਧਰ ਆ ਰਹੇ ਨੇ। ਸੋ ਦੱਸ ਦਈਏ ਕਿ ਕਾਫੀ ਭਾਰੀ ਲੰਬਾ ਜਾਮ ਜਿਹੜਾ ਉਹ ਲੱਗਾ ਹੋਇਆ ਨਜ਼ਰ ਆ ਰਿਹਾ ਤੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਪਰ ਇੱਕ ਪਾਸੇ ਦੱਸ ਦਈਏ ਕਿ ਕੁਝ ਕੁਝ ਕੁ ਦੇਰ ਦੇ ਵਿੱਚ ਹੀ ਜਿਹੜਾ Ludhiana ਦੇ ਵਿੱਚ ਜਿਹੜੇ ਅਰਵਿੰਦ ਕੇਜਰੀਵਾਲ ਜੀ ਹੋਣਗੇ ਤੇ ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਜਿਹੜੇ ਨੇ ਪੰਜਾਬ ਮੁੱਖ ਮੰਤਰੀ, ਉਹ ਖੁਦ ਵੀ ਇੱਥੇ ਹੋਣਗੇ, ਕਿਉਂਕਿ ਅੱਜ ਜਿਹੜਾ ਨੋਮੀਨੇਸ਼ਨ ਫਾਈਲ ਜਿਹੜੀ ਹੈ ਭਰਨੀ ਹੈ। ਸੋ ਪੁਲਿਸ ਨਾਲ ਵੀ ਇਸ ਮਾਮਲੇ ਸੰਬੰਧ ਗੱਲਬਾਤ ਕਰਦੇ ਹਾਂ ਕਿ ਲੋਕਾਂ ਨੂੰ ਕਿਹੋ ਜਿਹੀ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਾਸੇ ਰੂਟ ਜਿਹੜਾ ਉਹ ਡਾਈਵਰਟ ਕੀਤਾ ਹੋਇਆ। ਸਰ, ਤੁਸੀਂ ਮੇਨ ਚੌਕ 'ਚ ਖੜੇ ਹੋ, ਭਾਰਤ ਨਗਰ ਚੌਕ ਦੇ ਵਿੱਚ ਆਉਣ ਵਾਲੇ ਲੋਕਾਂ ਦਾ ਜਿਹੜਾ ਰੂਟ ਹੈ ਕਿਸ ਕਿਸ ਰੋਡ ਨੂੰ ਜਿਹੜਾ ਡਾਈਵਰਟ ਕੀਤਾ?
ਰੂਟ ਡਾਇਵਰਟ ਕੀਤਾ ਜਦੋਂ ਫੁਹਾਰਾ ਚੌਂਕ, ਫੁਹਾਰਾ ਚੌਂਕ ਤੋਂ ਆਪਣਾ ਰਾਜਪੁਰਾ ਚੌਂਕ ਉੱਧਰ ਬਾਹਰ ਦੀ।
ਅੱਛਾ, ਤੇ ਜਿਹੜੇ ਇਧਰੋਂ ਆ ਰਹੇ ਨੇ ਆਪਣਾ ਮੇਨ ਰੋਡ ਤੋਂ ਆ ਰਹੇ ਨੇ ਡੀਸੀ
ਰੋਡ ਤੋਂ ਵੀ ਉਧਰ ਪਿੱਛੋਂ ਤੋਂ ਬੰਦ ਹੈ ਜੀ,
ਤੇ ਬੱਸ ਸਟੈਂਡ ਵੱਲੋਂ ਜਿਹੜੇ
ਵਿੱਚੋਂ ਦੀ ਗਲੀਆਂ ਗੁਲੀਆਂ ਚੋਂ ਨਿਕਲ ਕੇ ਲੋਕ ਘੁਮਾ ਘਮੂ ਕੇ ਇੱਧਰ ਆਈ ਜਾਂਦੇ ਆ, ਜਾਮ ਉਹਨਾਂ ਨੇ ਲਾਇਆ ਆ ਕੇ ਵੈਸੇ ਡਿਵਰਟ ਕੀਤਾ ਰੂਟ ਸਾਰਾ, ਪਲਾਨ ਕੀਤਾ, ਦੱਸਿਆ ਸਾਰਾ, ਫੇਸਬੁੱਕ ਤੇ ਵੀ ਪਾਇਆ ਸਾਰਾ, ਪੇਪਰ 'ਚ ਵੀ ਦਿੱਤਾ ਸਾਰਾ ਰੂਟ।
ਜੀ। ਜਿਹੜਾ ਆਪਣਾ ਬੱਸ ਸਟੈਂਡ ਵੱਲੋਂ ਆ ਰਹੇ ਨੇ ਲੋਕ ਤਾਂ ਵੀ ਆ ਰਹੇ ਨੇ, ਉਹਨਾਂ ਨੂੰ ਪਤਾ ਨਹੀਂ ਸੀ
ਇਹ ਬਾਰੇ? ਪਤਾ ਨਹੀਂ ਜੀ, ਪਤਾ ਹੁਣ ਅੱਜ ਕੱਲ੍ਹ ਹਰ ਦੇ ਹਰ ਕੋਲੇ ਮੋਬਾਈਲ ਆ, ਫੇਸਬੁੱਕ ਤੇ ਦਬਾ ਸਪੈਸ਼ਲ ਪਾਇਆ ਹਾਂ, ਇਹਦੇ ਵਿੱਚ ਹੁਣ ਨਹੀਂ ਦੇਖਦੇ, ਹੁਣ ਇਹਨਾਂ ਦੀ ਮਰਜ਼ੀ ਹੈ ਜੀ, ਆਪਾਂ ਕੀ ਕਹਿ ਸਕਦੇ।
ਜੀ। ਕੀ ਮੈਸੇਜ ਹੈ, ਕਿੰਨੀ ਕੁ ਦੇਰ ਤੱਕ ਭਗਵੰਤ ਸਿੰਘ ਮਾਨ ਖੁਦ ਹੋਣਗੇ?
ਮੈਸੇਜ ਉਹ ਆ ਰਹੇ ਨੇ, ਉਹਨਾਂ ਦਾ ਰੋਡ ਸ਼ੋਅ ਚੱਲ ਰਿਹਾ, ਰੋਡ ਸ਼ੋਅ ਆਊਗਾ ਆਪਣਾ ਡੀਸੀ ਦਫ਼ਤਰ ਆਣਗੇ, ਡੀਸੀ ਦਫ਼ਤਰ ਕਾਗਜ਼ ਪੇਲ ਕਰਕੇ ਫੇਰ ਉਹ ਤੋਂ ਬਾਅਦ ਹੋਊਗਾ ਜੀ।
ਜਿਹੜਾ ਨੋਮੀਨੇਸ਼ਨ
ਹਾਂ, ਘੰਟਾ ਵੀ ਲੱਗ ਸਕਦਾ, ਅੱਧਾ ਘੰਟਾ ਵੀ ਲੱਗ ਸਕਦਾ ਜੀ, ਇਹਦੇ ਬਾਰੇ ਨਹੀਂ ਕਹਿ ਸਕਦੇ।
ਤੇ ਸਵੇਰ ਦਾ ਲੱਗੇ ਹੋਏ ਹੋ ਸਰ ਤੁਸੀਂ?
ਨਹੀਂ ਜੀ ਨਹੀਂ, ਹੁਣੇ ਅੱਧਾ ਘੰਟਾ ਹੋਇਆ ਤਕਰੀਬਨ।
ਅੱਧਾ ਘੰਟਾ।
ਹਾਂ, ਅੱਧਾ ਪੌਣਾ ਘੰਟਾ ਹੋਇਆ।
ਸੁਵਿਧਾਵਾਂ ਨਿਕਲ ਰਹੀਆਂ ਨੇ ਬਕਾਇਦਾ ਐਂਬੂਲੈਂਸ?
ਹਾਂਜੀ ਹਾਂ, ਬਿਲਕੁਲ ਬਿਲਕੁਲ ਜਾ ਰਹੇ ਹਾਂ
ਵੀਰ ਜੀ। ਮਾੜਾ ਜਿਹਾ ਇੱਧਰੋਂ ਕੱਢ ਦਿਓ, ਆਪਾਂ ਵਾਪਸ ਹੀ ਚੱਲ ਜਾਈਏ, ਆਪਾਂ ਵਾਪਸ ਚੱਲ ਜਾਈਏ, ਆਪਾਂ ਅੱਗੇ ਜਾਣਾ ਸੀਗਾ, ਹੁਣ ਵਾਪਸ ਚੱਲ ਜਾਈਏ ਜਰਾ ਆ ਕਰ ਦਿਓ ਆ ਗੱਡੀ ਮਾੜੀ ਜੀ ਕਰੋ, ਆਪਾਂ ਬੈਕ ਕਰ ਦੇਣੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਗੱਲਬਾਤ ਕਰ ਲੈਣੇ ਜੀ।
ਕੀ ਹੋਇਆ ਕੀ ਇੱਥੇ?
ਇਹ ਰੂਟ ਡਾਇਵਰਟ ਹੈ, ਪਤਾ ਨਹੀਂ ਹੈਗਾ ਸਰ?
ਨਹੀਂ, ਕਾਹਦੇ ਵਾਸਤੇ?
ਕਹਿੰਦੇ ਭਗਵੰਤ ਸਿੰਘ ਮਾਨ ਆ ਰਹੇ ਨੇ ਲੁਧਿਆਣੇ, ਉਹਨਾਂ ਦਾ ਰੋਡ ਸ਼ੋਅ ਚੱਲ ਰਿਹਾ।
ਅੱਛਾ, ਸਾਨੂੰ ਨਹੀਂ ਪਤਾ, ਇੱਧਰੋਂ ਕੱਢ ਲਓ ਜੀ ਫਿਰ ਉੱਥੋਂ।
ਦਿੱਕਤ ਆ ਰਹੀ ਹੈ?
ਦਿੱਕਤ ਹੁਣ ਜਾਮ ਹੈ ਤੇ ਦਿੱਕਤ ਇਹਦੀ ਦਿੱਕਤ ਹੋਰ ਗੱਲ।
ਬਿਲਕੁਲ, ਸੋ ਦੱਸ ਦਈਏ ਕਿ ਲੋਕਾਂ ਨੂੰ ਇੱਕ ਪਾਸੇ ਦਿੱਕਤ ਜਿਹੜੀ ਹੈ ਕਾਫੀ ਆ ਰਹੀ ਹੈ, ਤਾਂ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿਹੜਾ ਇਹ ਰੂਟ ਹੈ, ਦੱਸ ਦਈਏ ਕਿ ਇੱਕ ਪਾਸੇ ਜਿਹੜਾ ਮੇਨ ਹਾਈਵੇ ਰੋਡ ਜਿਹੜਾ ਦੱਸਦੀ ਹੈ ਕਿ ਫਿਰੋਜ਼ਪੁਰ ਰੋਡ ਤੋਂ ਆਉਣ ਵਾਲਾ ਜਿਹੜਾ ਇਹ ਜਿਹੜੀ ਸੜਕ ਹੈ, ਦੱਸਦੀ ਹੈ ਕਿ ਪੀਏਯੂ ਗੇਟ ਨੰਬਰ ਇੱਕ ਤੋਂ ਆਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਪਰ ਇੱਕ ਪਾਸੇ ਰੂਟ ਨੂੰ ਪੂਰੇ ਤੌਰ ਤੇ ਜਿਹੜਾ ਡਾਇਵਰਟ ਕੀਤਾ ਗਿਆ ਵਾ ਤੇ ਅਲੱਗ-ਅਲੱਗ ਸੜਕਾਂ ਜਿਹੜੀਆਂ ਉਹਨਾਂ ਵੱਲੋਂ ਦੱਸ ਰਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਅਲੱਗ-ਅਲੱਗ ਸੜਕਾਂ ਜਿਹੜੀਆਂ ਦਿੱਤੀਆਂ ਗਈਆਂ। ਕੀ
ਆ ਬੋਲ ਦਰੋਗਾ ਬਈ।
ਬਿਲਕੁਲ, ਸੋ ਦੱਸ ਦਈਏ ਕਿ ਕਾਫੀ ਜਿਹੜੇ ਇਸ ਮੇਨ ਚੌਕ ਦੇ ਵਿੱਚ ਕਾਫੀ ਭਾਰੀ ਲੰਬਾ ਜਿਹੜਾ ਜਾਮ ਲੱਗਿਆ ਹੋਇਆ, ਤਾਂ ਇੱਕ ਪਾਸੇ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਜਿਹੜੀ ਕਹੀ ਜਾ ਰਹੀ ਹੈ ਕਿ ਕੋਈ ਵੀ ਜਿਹੜੀ ਹੈ ਕਿਸੇ ਤੌਰ ਤੇ ਜਿਹੜੀ ਹੈ ਕੋਈ ਵੀ ਦਿੱਕਤ ਜਿਹੜੀ ਨਹੀਂ ਆ ਰਹੀ ਹੈ, ਪਰ ਲੋਕਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਲਗਾਤਾਰ ਮੇਨ ਚੌਕ ਦੇ ਵਿੱਚ ਮੌਜੂਦ ਆ, ਭਾਰਤ ਨਗਰ ਚੌਕ ਦੇ ਵਿੱਚ, ਤਾਂ ਜਿਹੜੇ ਲੋਕ ਬੱਸ ਸਟੈਂਡ ਵੱਲੋਂ ਆ ਰਹੇ ਨੇ ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਪਿੱਛੇ ਮੇਰੇ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਕਿ ਕਿਸ ਤਰੀਕੇ ਕਾਫੀ ਭਾਰੀ ਲੰਬਾ ਜਾਮ ਜਿਹੜਾ ਉਹ ਪਿੱਛੇ ਲੱਗਾ ਹੋਇਆ, ਕਿਉਂਕਿ ਬੱਸ ਸਟੈਂਡ ਵੱਲ ਤੋਂ ਜਿਹੜੇ ਆਉਣ ਵਾਲੇ ਲੋਕ ਨੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ, ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ। ਪਰ ਇੱਕ ਪਾਸੇ ਟ੍ਰੈਫਿਕ ਪੁਲਿਸ ਲੁਧਿਆਣੇ ਦੀ ਜੇਕਰ ਗੱਲ ਕਰੀਏ ਤੇ ਟ੍ਰੈਫਿਕ ਪੁਲਿਸ ਲੁਧਿਆਣੇ ਵੱਲੋਂ ਲਗਾਤਾਰ ਜਿਹੜੀ ਹੈ ਬੜੇ ਕਾਬਲੇ ਤਾਰੀਫ ਉਹਨਾਂ ਵੱਲੋਂ ਲੋਕਾਂ ਨੂੰ ਸਿੱਧੇ ਤੌਰ ਤੇ ਰਸਤੇ ਉਹਨਾਂ ਵੱਲੋਂ ਜਿਹੜਾ ਪਾਇਆ ਜਾ ਰਿਹਾ ਤੇ ਰੂਟ ਨੂੰ ਜਿਹੜਾ ਉਹਨਾਂ ਨੂੰ ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜਾ ਰਸਤਾ ਵਾ ਦਿੱਤਾ ਜਾ ਰਿਹਾ। ਤੇ ਦੱਸ ਦਈਏ ਕਿ ਭਾਰਤ ਨਗਰ ਚੌਕ ਦੇ ਵਿੱਚ ਜੇਕਰ ਅਸੀਂ ਮੌਜੂਦ ਆ ਤੇ ਭਾਰਤ ਨਗਰ ਚੌਕ ਤੋਂ ਜਿਹੜੇ ਲੋਕ ਜਿਨ੍ਹਾਂ ਨੂੰ ਜਾਣਾ ਵਾ ਤੇ ਉਹ ਫਿਰੋਜ਼ਪੁਰ ਰੋਡ ਵੱਲ ਨੂੰ ਜਾਣਾ ਵਾ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਫੁਹਾਰੇ ਚੌਕ ਵੱਲ ਨੂੰ ਜਿਹੜਾ ਰਸਤਾ ਵਾ ਉਹ ਦਿੱਤਾ ਗਿਆ ਵਾ। ਤੇ ਦੂਜੇ ਪਾਸੇ ਕਾਫੀ ਭਾਰੀ ਲੰਬਾ ਜਾਮ ਜਿਹੜਾ ਉਹ ਪਿੱਛੇ ਲੱਗਿਆ ਹੋਇਆ ਨਜ਼ਰ ਆ ਰਿਹਾ। ਪਿੱਛੇ ਜਾਮ ਲੱਗਿਆ ਹੋਇਆ ਸੀ?
ਹਾਂਜੀ ਹਾਂਜੀ।
ਕਿੰਨੀ ਕੁ ਦੂਰ ਤੱਕ ਲੱਗਿਆ ਸੀ?
ਉਹ ਅੱਧਾ ਕਿਲੋਮੀਟਰ ਤੱਕ ਹੈ।
ਅੱਧਾ ਕਿਲੋਮੀਟਰ ਅੱਛਾ, ਕਦ ਕਿੱਥੋਂ ਆ ਰਹੇ ਹੋ?
ਜੀ। ਅਸੀਂ ਤਾਂ ਫਗਵਾੜੇ ਤੋਂ ਆਏ ਹਾਂ ਜੀ।
ਅੱਛਾ, ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਨਹੀਂ, ਇੱਥੇ ਹੀ ਆ ਦਿੱਕਤ ਲੁਧਿਆਣੇ।
ਲੁਧਿਆਣੇ ਦਿੱਕਤ ਆ?
ਜੀ ਜੀ।
ਬਿਲਕੁਲ। ਸਰ, ਦੱਸ ਦਈਏ ਕਿ ਹੋਰ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਹ ਪੀਜੇ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜਾ ਜਾਮ ਹੈ ਉਹ ਇਸ ਰੋਡ ਤੇ ਲੱਗਿਆ ਹੋਇਆ ਹੈ, ਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਕਿੰਨੇ ਕੁ ਦੇਰ ਜਿਹੜੀ ਆ ਉਹਨਾਂ ਨੂੰ ਹੋ ਚੁੱਕੀ ਹੈ ਇੱਥੇ ਫਸੇ ਹੋਏ ਨੂੰ। ਸੋ ਜਾਣਕਾਰੀ ਜਿਹੜੀ ਆ ਲੈ ਲੈਂਦੇ ਆ ਕਿ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਖੁਦ ਵੀ ਜਿਹੜੇ ਲੋਕ ਆ ਉਹ ਖੁਦ ਬੁਲਾ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ। ਕਿੰਨੀ ਦੇਰ ਹੋ ਗਈ ਫਸੇ ਹੋਏ ਨੂੰ ਵਿੱਚ?
ਪੰਦਰਾਂ ਕੁ ਮਿੰਟ ਹੋਏ ਆ।
ਪੰਦਰਾਂ ਕੁ ਮਿੰਟ ਹੋ ਗਏ। ਕੀ ਕਿਵੇਂ ਦੇਖਦੇ ਹੋ, ਰੂਟ ਨੂੰ ਡਾਇਵਰਟ ਕੀਤਾ ਹੋਇਆ ਇੱਕ ਪਾਸੇ?
ਚੱਲਦਾ ਹੈ ਤਾਂ ਯਾਰ ਦੁਨੀਆਦਾਰੀ ਹੈ, ਚੱਲੀ ਜਾਂਦਾ, ਹਾਂ ਚੱਲਦਾ ਰਹਿੰਦਾ।
ਚੱਲਦਾ ਰਹਿੰਦਾ। ਬਿਲਕੁਲ। ਸੋ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਖੁਦ ਆਪਣੇ ਉਹ ਖੁਦ ਹੱਥ ਮਾਰ ਕੇ ਉਹਨਾਂ ਨੇ ਰੋਕਿਆ, ਤੇ ਉਸ ਤੋਂ ਬਾਅਦ ਉਹ ਖੁਦ ਵੀ ਕਹਿ ਰਹੇ ਨੇ ਕਿ ਪੰਦਰਾਂ ਕੁ ਮਿੰਟ ਹੋ ਗਏ ਨੇ ਇਸ ਸੜਕ ਤੇ ਫਸੇ ਹੋਏ ਨੂੰ, ਤਾਂ ਉਸ ਤੋਂ ਬਾਅਦ ਅਸੀਂ ਜਿਹੜਾ ਨਿਕਲ ਰਹੇ ਹਾਂ। ਤੇ ਫਿਲਹਾਲ ਪੁਲਿਸ ਵੱਲੋਂ ਲਗਾਤਾਰ ਕੰਮ ਜਿਹੜਾ ਕੀਤਾ ਜਾ ਰਿਹਾ। ਮੇਨ ਭਾਰਤ ਨਗਰ ਚੌਕ ਵੱਲ ਜਿਹੜੇ ਲੋਕ ਆ ਰਹੇ ਨੇ ਉਹ ਸਤਰਕ ਰਹਿਣ, ਤੇ ਉਹ ਉਹਨਾਂ ਨੂੰ ਦੱਸ ਦਈਏ ਕਿ ਇਸ ਰੋਡ ਤੇ ਆਉਣ ਵਾਲੇ ਲੋਕ ਜਿਹੜੇ ਨੇ ਸਿੱਧੇ ਤੌਰ ਤੇ ਨਾ ਆਉਣ, ਕਿਉਂਕਿ ਇਸ ਰੋਡ ਤੇ ਜਿਹੜਾ ਕਾਫੀ ਭਾਰੀ ਲੰਬਾ ਜਾਮ ਜਿਹੜਾ ਲੱਗਿਆ ਹੋਇਆ ਤੇ ਇੱਥੋਂ ਰੂਟ ਜਿਹੜਾ ਡਾਇਵਰਟ ਕੀਤਾ ਹੋਇਆ, ਤੇ ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਕਿੰਨੀ ਦੇਰ ਹੋ ਗਈ ਫਸੇ ਹੋਏ ਨੂੰ ਰੋਡ ਤੇ?
ਭਾਜੀ, ਪੌਣਾ ਘੰਟਾ ਹੋ ਗਿਆ ਜੀ ਆਹ ਬੱਸ ਸਟੈਂਡ ਤੋਂ ਇੱਥੇ ਤੱਕ ਪਹੁੰਚਣ ਨੂੰ, ਪੌਣਾ ਘੰਟਾ ਭਾਰਤ ਨਗਰ ਚੌਂਕ ਤੱਕ।
ਅੱਛਾ, ਬੱਸ ਸਟੈਂਡ ਤੋਂ ਇੱਥੇ ਤੱਕ ਪਹੁੰਚੇ ਨੂੰ ਪੌਣਾ ਘੰਟਾ ਹੋ ਗਿਆ।
ਪੌ- ਪੌਣਾ ਘੰਟਾ ਹੋ ਗਿਆ ਜੀ।
ਕੀ ਲੱਗਦਾ ਵੀ ਪਿੱਛੇ ਪੁਲਿਸ ਲੱਗੀ ਹੋਈ ਹੈ?
ਪਿੱਛੇ ਹੀ ਪੁਲਿਸ ਲੱਗੀ ਹੈ, ਪਰ ਕੋਈ ਟ੍ਰੈਫਿਕ ਦਾ ਕੋਈ ਹੈ ਹੀ ਨਹੀਂ, ਰੂਲ ਹੀ ਨਹੀਂ ਹੈ ਕੁਛ।
ਕੋਈ ਰੂਲਸ ਨਹੀਂ ਹੈਗਾ, ਕੋਈ ਐਮਰਜੈਂਸੀ ਹੋਵੇ?
ਕੋਈ ਰੂਲ ਹੀ ਨਹੀਂ ਹੈਗਾ ਜੀ।
ਐਮਰਜੈਂਸੀ ਵਿੱਚ ਹੀ ਫਸ ਜਾਣੀ, ਮੈਨੂੰ ਤਾਂ ਲੱਗਦਾ, ਮੈਨੂੰ ਤਾਂ ਨਹੀਂ ਲੱਗਦਾ ਕੋਈ ਉੱਥੇ ਪਹੁੰਚੇਗਾ।
ਜੀ ਬਿਲਕੁਲ, ਦੇਖ ਸਕਦੇ ਹੋ ਕਿ ਪਿੱਛੋਂ ਜਿਹੜਾ ਹੋਰਨ ਹੈ ਲਗਾਤਾਰ ਵਜਾਏ ਜਾ ਰਹੇ ਨੇ, ਕਿਉਂਕਿ ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਉਹ ਕਰਨਾ ਪੈ ਰਿਹਾ, ਕਿਉਂਕਿ ਗੱਡੀਆਂ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜਾ ਬੱਸ ਸਟੈਂਡ ਹੈ, ਬੱਸ ਸਟੈਂਡ ਤੋਂ ਭਾਰਤ ਨਗਰ ਚੌਕ ਪਹੁੰਚਦੇ ਪਹੁੰਚਦੇ ਜਿਹੜਾ ਪੌਣਾ ਘੰਟੇ ਦਾ ਜਿਹੜਾ ਸਮਾਂ ਆ ਉਹ ਲੱਗਿਆ ਹੋਇਆ, ਕਿਉਂਕਿ ਪੌਣੇ ਘੰਟੇ ਅਸੀਂ ਇਸ ਬੱਸ ਸਟੈਂਡ ਤੋਂ ਭਾਰਤ ਨਗਰ ਚੌਕ ਦੇ ਵਿੱਚ ਪਹੁੰਚਦੇ ਨੂੰ ਜਿਹੜਾ ਲੱਗ ਜਾਂਦਾ ਹੈ, ਕਿਉਂਕਿ ਅੱਜ ਭਾਰੀ ਲੰਬਾ ਜਾਮ ਲੱਗਿਆ ਤੇ ਕੋਈ ਨਾ ਕੋਈ ਜਿਹੜੀ ਹੈ ਦਿੱਕਤਾਂ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਜਿਹੜੇ ਲੋਕ ਇਸ ਰੋਡ ਤੇ ਜਾ ਰਹੇ ਨੇ। ਇਸ ਤੋਂ ਗੱਲਬਾਤ ਕਰ ਲੈਣੇ ਆ। ਇਹ ਕਿੰਨੀ ਦੇਰ ਹੋ ਗਈ ਫਸੇ ਨੂੰ ਜਾਮ?
ਸਰ ਡੇਢ ਘੰਟਾ ਹੋ ਗਿਆ, ਡੇਢ ਘੰਟਾ।
ਡੇਢ ਘੰਟੇ ਤੋਂ ਫਸੇ ਹੋ?
ਹਾਂਜੀ ਹਾਂਜੀ।
ਕਿੱਥੋਂ ਲੱਗਿਆ ਹੋਇਆ ਜਾਮ
ਇਹ? ਸਰ ਪਿੱਛੋਂ ਲੱਗਿਆ ਹੋਇਆ ਆਪਣਾ ਮਾਡਲ ਟਾਊਨ ਤੋਂ ਵੀ ਪਿੱਛੇ ਤੋਂ।
ਅੱਛਾ, ਮਾਡਲ ਟਾਊਨ ਤੋਂ ਪਿੱਛੇ ਲੱਗਿਆ।
ਹਾਂਜੀ ਹਾਂਜੀ।
ਰੂਟ ਡਾਇਵਰਟ ਕੀਤਾ ਗਿਆ ਸੀਗਾ, ਪਤਾ ਸੀਗਾ?
ਕੁਝ ਡਿਵਾਈਡ ਨਹੀਂ ਕੀਤਾ ਗਿਆ ਜੀ, ਕੁਝ ਡਿਵਾਈਡ ਨਹੀਂ ਕੀਤਾ ਗਿਆ।
ਤੇ ਜੇ ਐਮਰਜੈਂਸੀ ਹੋਵੇ ਕਿਸੇ ਨੂੰ?
ਐਮਰਜੈਂਸੀ ਹੋਵੇ, ਹੁਣ ਤੁਸੀਂ ਦੇਖਿਆ ਹੀ ਹੋਣਾ ਐਂਬੂਲੈਂਸ ਇੱਥੇ ਫਸੀ ਹੋਈ ਸੀਗੀ ਜੀ। ਹਾਂਜੀ ਹਾਂਜੀ, ਐਂਬੂਲੈਂਸ ਫਸੀ ਹੋਈ ਸੀ ਹੁਣੇ।
ਕੀ ਕਹਿਣਾ ਚਾਹੋਗੇ?
ਸਰ ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਇੱਕ ਪਾਸੇ ਰੋਡ ਸ਼ੋਅ ਚੱਲਦਾ ਪਿਆ ਭਗਵੰਤ ਸਿੰਘ ਮਾਨ ਦਾ, ਮੁੱਖ ਮੰਤਰੀ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਹ ਇੱਕ ਪਾਸੇ ਰੋਡ ਸ਼ੋਅ ਹੈ ਤੇ ਦੂਜੇ ਪਾਸੇ ਲੋਕ ਜਿਹੜੇ ਨੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਨੇ। ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਉਹ ਕਾਫੀ ਜ਼ਿਆਦਾ ਜਿਹੜੀ ਦਿੱਕਤ ਵਿੱਚ ਨੇ, ਕਿਉਂਕਿ ਕਾਫੀ ਦੇਰ ਉਹਨਾਂ ਨੂੰ ਹੋ ਚੁੱਕੇ ਨੇ ਇਸ ਰੋਡ ਦੇ ਉੱਤੇ ਫਸੇ ਹੋਏ ਨੂੰ, ਕਿਉਂਕਿ ਹੋਰ ਕਈ ਮਹਿਲਾਵਾਂ ਨੇ, ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਜਿਹੜਾ ਸਮਾਂ ਆ ਉਹ ਲੱਗ ਰਿਹਾ ਵਾ। ਕਾਫੀ ਜ਼ਿਆਦਾ ਜਿਹੜੇ ਲੋਕ ਪਿੱਛੇ ਦੇਖ ਸਕਦੇ ਹੋ ਕਿ ਕਾਫੀ ਭਾਰੀ ਲੰਬਾ ਜਾਮ ਜਿਹੜਾ ਮੇਨ ਰੋਡ ਤੇ ਲੱਗਾ ਹੋਇਆ। ਬੱਸ ਸਟੈਂਡ ਤੋਂ ਜਿਹੜੇ ਲੋਕ ਭਾਰਤ ਨਗਰ ਚੌਕ ਵੱਲ ਨੂੰ ਆ ਰਹੇ ਨੇ, ਉਹਨਾਂ ਵੱਲੋਂ ਸਿੱਧੇ ਤੌਰ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਡੇਢ ਘੰਟਾ ਜਿਹੜਾ ਲੱਗਿਆ, ਕਿਉਂਕਿ ਬੱਸ ਸਟੈਂਡ ਤੋਂ ਭਾਰਤ ਨਗਰ ਚੌਕ ਦੇ ਵਿੱਚ ਪਹੁੰਚਦੇ ਪਹੁੰਚਦੇ ਕਾਫੀ ਟਾਈਮ ਲੱਗਿਆ। ਸੋ ਕਿਤੇ ਨਾ ਕਿਤੇ ਹਲੇ ਤਾਂ ਅੱਗੇ ਵੀ ਕਾਫੀ ਭਾਰੀ ਲੰਬਾ ਜਾਮ ਹੈ। ਕੀ ਲੱਗਦਾ ਕਿੰਨਾ ਸਮਾਂ ਲੱਗ ਗਿਆ?
ਡੇਢ ਘੰਟਾ ਲੱਗ ਗਿਆ ਇੱਥੇ ਸਾਨੂੰ ਇੱਥੇ ਖੜੇ।
ਡੇਢ ਘੰਟਾ ਲੱਗ ਗਿਆ।
ਹੋਰ
ਤੇ ਹਲੇ ਕੀ ਲੱਗਦਾ ਵੀ ਕਿੰਨਾ ਕੁ ਸਮਾਂ ਲੱਗ ਸਕਦਾ?
ਕੀ ਪਤਾ ਕਿੱਧਰ ਕੀ ਹੈਗਾ, ਹੈ ਕੀ ਹੈ।
ਇਹ ਵਾਲੀ ਜਿਹੜੀ ਸੜਕ ਹੈ ਬੰਦ ਕੀਤੀ ਹੋਈ ਹੈ, ਜਿਹੜਾ ਫਿਰੋਜ਼ਪੁਰ ਰੋਡ ਨੂੰ ਜਾਂਦੀ ਹੈ,
ਬੰਦ ਕੀਤੀ ਹੈ,
ਰੋਡ ਸ਼ੋਅ ਹੈਗਾ।
ਵਾਹ ਜੀ ਵਾਹ, ਦੇਖ ਲਓ ਇਹਨਾਂ ਦਾ ਹਾਲ।
ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦੇ ਪਬਲਿਕ ਖਰਾਬ ਕਰ ਰਹੇ, ਆਫਿਸ ਜਾਣਾ ਹੈ, ਕੰਮ ਹੈ ਸਾਡੇ, ਸਾਰੇ ਕੰਮ ਰੁਕੇ ਹੋਏ ਸਾਡੇ, ਬਹੁਤ ਜ਼ਿਆਦਾ ਦਿੱਕਤ ਹੈ।
ਦਿੱਕਤ ਆ ਰਹੀ ਹੈ, ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਦੱਸ ਦਈਏ ਕਿ ਲੁਧਿਆਣਾ ਮਹਾਨਗਰ ਜਗਰਾਉਂ ਪੁਲ ਵੱਲੋਂ ਜਿਹੜੇ ਲੋਕ ਆ ਰਹੇ ਨੇ ਭਾਰਤ ਨਗਰ ਚੌਕ ਦੇ ਵਿੱਚ, ਉਹਨਾਂ ਨੂੰ ਸਿੱਧੇ ਤੌਰ ਤੇ ਉਹਨਾਂ ਦਾ ਜਿਹੜਾ ਰੂਟ ਹੈ ਉਹ ਡਾਇਵਰਟ ਕੀਤਾ ਗਿਆ ਹੈ। ਦੱਸ ਦਈਏ ਕਿ ਫਿਰੋਜ਼ਪੁਰ ਰੋਡ ਤੋਂ ਜਿਹੜੇ ਲੋਕ ਆ ਰਹੇ ਨੇ ਭਾਰਤ ਨਗਰ ਚੌਕ, ਉਹਨਾਂ ਨੂੰ ਸਿੱਧੇ ਤੌਰ ਤੇ ਜਿਹੜੀ ਹੈ ਸਖਤ ਨਿਰਦੇਸ਼ ਨੇ ਕਿ ਇਸ ਰੋਡ ਤੇ ਜਿਹੜੇ ਨਾ ਆਉਣ, ਕਿਉਂਕਿ ਇੱਥੇ ਕਾਫੀ ਭਾਰੀ ਲੰਬਾ ਜਾਮ ਲੱਗਾ ਹੋਇਆ ਹੈ ਤੇ ਰੂਟ ਨੂੰ ਜਿਹੜਾ ਡਾਇਵਰਟ ਕੀਤਾ ਹੋਇਆ ਹੈ। ਟ੍ਰੈਫਿਕ ਪੁਲਿਸ ਵੱਲੋਂ ਰੂਟ ਨੂੰ ਡਾਇਵਰਟ ਕੀਤਾ ਗਿਆ ਹੈ। ਤੇ ਦੱਸ ਦਈਏ ਕਿ ਲਗਾਤਾਰ ਲੁਧਿਆਣੇ ਦੇ ਬੱਸ ਸਟੈਂਡ ਤੋਂ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਵੀ ਕਾਫੀ ਖੱਜਲ ਖਵਾਰ ਹੋਣਾ ਪੈ ਰਿਹਾ ਤੇ ਲੋਕਾਂ ਵੱਲੋਂ ਸਿੱਧੇ ਤੌਰ ਤੇ ਜਿਹੜੀ ਗੱਲ ਹੈ ਕਹੀ ਜਾ ਰਹੀ ਹੈ ਕਿ ਉਹਨਾਂ ਨੂੰ ਕਾਫੀ ਖੱਜਲ ਖਵਾਰ ਹੋਣਾ ਪੈ ਰਿਹਾ। ਕੋਈ ਇਹ ਕਹਿ ਰਿਹਾ ਕਿ ਪੌਣਾ ਘੰਟਾ ਹੋ ਗਿਆ ਤੇ ਕੋਈ ਕਹਿ ਰਿਹਾ ਡੇਢ ਘੰਟੇ ਤੋਂ ਅਸੀਂ ਪਰੇਸ਼ਾਨ ਹੈ ਤੇ ਭਾਰੀ ਲੰਬੇ ਜਾਮ ਦੇ ਵਿੱਚ ਫਸੇ ਹੋਏ ਹਾਂ। ਫਿਲਹਾਲ ਐਮਰਜੈਂਸੀ ਸੁਵਿਧਾਵਾਂ ਦੀ ਜੇਕਰ ਗੱਲ ਕਰੀਏ ਤੇ ਜਿਹੜੇ ਟ੍ਰੈਫਿਕ ਮੁਲਾਜ਼ਮ ਮੌਜੂਦ ਨੇ ਭਾਰਤ ਨਗਰ ਚੌਕ ਦੇ ਵਿੱਚ, ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਐਮਰਜੈਂਸੀ ਸੁਵਿਧਾਵਾਂ ਜਿਹੜੀ ਐਮਰਜੈਂਸੀ ਏਜੰਸੀਆਂ ਨੇ ਜਿਹੜੀ ਐਂਬੂਲੈਂਸ ਹੈਗੀ ਆ ਉਹਨੂੰ ਅਸੀਂ ਫਟਾਫਟ ਕਢਾ ਰਹੇ ਹਾਂ ਤੇ ਲੋਕਾਂ ਨੂੰ ਵੀ ਜਿਹੜਾ ਰੂਟ ਹੈ ਉਹ ਸਿੱਧੇ ਤੌਰ ਤੇ ਅਸੀਂ ਦੇ ਰਹੇ ਹਾਂ। ਦੱਸ ਦਈਏ ਫੁਹਾਰੇ ਚੌਕ ਨੂੰ ਅ, ਜਾਣਾ ਵਾ, ਰੂਟ ਨੂੰ ਡਾਇਵਰਟ ਕੀਤਾ ਗਿਆ ਵਾ ਕਿਉਂਕਿ ਭਾਰਤ ਨਗਰ ਚੌਕ ਤੋਂ ਡੀਸੀ ਦਫ਼ਤਰ ਵੱਲ ਨੂੰ ਜਾਣ ਵਾਲੀ ਸੜਕ ਨੂੰ ਪੂਰੇ ਤੌਰ ਤੇ ਜਿਹੜਾ ਬੰਦ ਕੀਤਾ ਹੋਇਆ ਹੈ, ਕਿਉਂਕਿ ਅੱਜ ਰੋਡ ਸ਼ੋਅ ਜਿਹੜਾ ਅ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਅੱਜ ਰੋਡ ਸ਼ੋਅ ਹੈ। ਜੇਕਰ ਦੱਸ ਦਈਏ ਕਿ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਨੋਮੀਨੇਸ਼ਨ ਫਾਈਲ ਕਰਨ ਵਾਸਤੇ Sanjeev Arora ਜੀ ਖੁਦ ਡੀਸੀ ਦਫ਼ਤਰ ਜਿਹੜੇ ਅੱਜ ਪਹੁੰਚ ਰਹੇ ਨੇ ਤੇ ਜਿਸ ਤੋਂ ਲੈ ਕੇ ਅ, ਲੋਕਾਂ ਨੂੰ ਕਿਤੇ ਨਾ ਕਿਤੇ ਕਾਫੀ ਖੱਜਲ ਖੁਆਰੀ ਹੋਣੀ ਪੈ ਰਹੀ ਹੈ ਕਿਉਂਕਿ ਲੋਕ ਕਾਫੀ ਪਰੇਸ਼ਾਨ ਨੇ। ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਰੂਟ ਨੂੰ ਡਾਇਵਰਟ ਕੀਤਾ ਹੋਇਆ, ਪਰ ਕਈ ਲੋਕਾਂ ਨੂੰ ਪਤਾ ਵੀ ਹੈ ਨਹੀਂ ਕਿ ਰੂਟ ਜਿਹੜਾ ਡਾਇਵਰਟ ਹੈ। ਫਿਲਹਾਲ Ludhiana ਦੇ ਭਾਰਤ ਨਗਰ ਚੌਕ ਤੋਂ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾਈ ਤੇ ਹੋਰ ਜਿਹੜੇ ਚੌਕ ਨੇ ਜਿੱਥੋਂ ਜਿੱਥੋਂ ਰੂਟ ਨੂੰ ਡਾਇਵਰਟ ਕੀਤਾ ਹੋਇਆ ਉਸ ਥਾਂ ਤੇ ਵੀ ਜਾ ਕੇ ਜਿਹੜੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀ ਅੱਜ ਕਿੱਥੇ ਕਿੱਥੇ ਕਿਹੜੀ ਕਿਹੜੀ ਸੜਕ ਜਿਹੜੀ ਹੈ ਜਾਮ ਹੈ ਤੇ ਜਿਹੜੇ ਲੋਕ ਘਰੋਂ ਬਾਹਰ ਨਿਕਲ ਰਹੇ ਨੇ ਉਹ ਇਹ ਖਬਰ ਦੇਖ ਕੇ ਜਿਹੜਾ ਅ, ਚੌਕੰਨ ਹੋ ਜਾਣ ਕਿਉਂਕਿ ਉਹ ਬਾਹਰ ਨਾ ਨਿਕਲਣ, ਕਿਉਂਕਿ ਅ, ਜੇ ਸੜਕ ਤੇ ਆਉਂਗੇ ਤਾਂ ਕਿਤੇ ਨਾ ਕਿਤੇ ਕਾਫੀ ਭਾਰੀ ਨੁਕਸਾਨ ਸਹਿਣਾ ਪੈ ਸਕਦਾ ਕਿਉਂਕਿ ਅ, ਜਾਮ ਦੇ ਵਿੱਚ ਫਸੇ ਰਹਿਣਾ ਪੈ ਸਕਦਾ। ਤੇ ਇਸ ਸੜਕ ਤੇ ਨਾ ਹੋ ਤੁਸੀਂ ਕੋਈ ਵੱਖਰੀ ਸੜਕ ਜਿਹੜੀ ਆ ਚੁਣ ਲਓ ਤੇ ਭਾਰਤ ਨਗਰ ਚੌਕ ਵੱਲ ਨੂੰ ਆਉਣ ਵਾਲੇ ਲੋਕਾਂ ਨੂੰ ਅ, ਸਿੱਧੇ ਤੌਰ ਤੇ ਅਪੀਲ ਹੈ ਕਿ ਇੱਥੇ ਕਾਫੀ ਭਾਰੀ ਲੰਬਾ ਅ, ਜਾਮ ਲੱਗਿਆ ਹੋਇਆ ਕਿਉਂਕਿ ਰੋਡ ਸ਼ੋਅ ਜਿਹੜਾ ਚੱਲਦਾ ਪਿਆ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।